Kapil Sharma ਦੇ Kaps Cafe ਨੂੰ ਤੀਜੀ ਵਾਰ ਨਿਸ਼ਾਨਾ ਬਣਾਇਆ ਗਿਆ ਹੈ। ਤੁਸੀਂ ਵੇਖ ਸਕਦੇ ਹੋ, ਉਸ ਟ੍ਰੇਲਰ ਦੇ ਉੱਤੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਹੈ। ਬਕਾਇਦਾ ਟ੍ਰੇਲਰ ਖੜਾ ਕੀਤਾ ਹੋਇਆ ਸੀ ਔਰ ਉਸੇ ਟ੍ਰੇਲਰ ਦੇ ਕੋਲ ਖੜੇ ਹੋ ਕੇ ਉਹ ਸ਼ੂਟਿੰਗ ਕਰਕੇ ਗਏ ਨੇ। ਇੰਨਾ ਹੀ ਨਹੀਂ, ਇੱਕ ਪ੍ਰਾਈਵੇਟ ਸਿਕਿਉਰਿਟੀ ਕਾਰ ਵੀ ਖੜੀ ਹੋਈ ਸੀ। ਪੁਲਿਸ ਦੀ ਡੰਮੀ ਕਾਰ ਜਿਹੜੀ ਹੈ ਉਹ ਚੌਵੀ ਅ, ਘੰਟੇ ਤੇ ਖੜੀ ਰਹਿੰਦੀ ਹੈ, ਇੱਥੇ ਮੌਜੂਦ ਰਹਿੰਦੀ ਹੈ। ਜਿਹੜੇ ਸ਼ੂਟਰ ਨੇ ਉਹਨਾਂ ਨੂੰ ਖੌਫ ਕਿਸ ਦਾ ਹੈ? ਨਾ ਕੋਈ ਪ੍ਰਾਈਵੇਟ ਸਿਕਿਉਰਿਟੀ ਦਾ ਖੌ- ਖੌਫ ਹੈ, ਨਾ ਪੁਲਿਸ ਦਾ ਖੌਫ ਹੈ। ਪੁਲਿਸ ਦੀ ਡੰਮੀ ਕਾਰ ਖੜੀਆਂ ਹੋਈਆਂ ਨੇ, ਉਸ ਦਾ ਵੀ ਉਹ ਖੌਫ ਨਹੀਂ ਖਾ ਰਹੇ।
ਕੋਈ ਇੱਥੇ ਡਮੀ ਕਾਰ ਪੁਲਿਸਾਂ ਦੀ ਖੜੀ ਨੂੰ ਕਿੰਨਾ ਟਾਈਮ ਹੋ ਗਿਆ ਜੀ, ਤੇ ਫੇਰ ਵੀ ਗੋਲੀਆਂ ਚਲਾ ਗਏ। ਮੈਂ ਤਾਂ ਸ਼ੂਟਰਾਂ ਨੂੰ ਵੀ ਕਹਿੰਦਾ ਵੀ ਮਾੜੀ ਮੋਟੀ ਤੁਸੀਂ ਅਕਲ ਵਰਤੋ, ਵੀ ਜੇ ਤੁਹਾਡੀ ਕੋਈ ਰੰਜਿਸ਼ ਹੈਗੀ ਆ, ਵੀ ਸਿੱਧਾ ਉਹਦੇ ਜਾ ਕੇ ਹਿੱਕ 'ਚ ਵੱਜੋ।
ਇਸ ਵਕਤ ਮੈਂ ਸਰੀ ਦੇ ਵਿੱਚ ਮੌਜੂਦ ਹਾਂ ਔਰ ਸਰੀ ਦੇ ਵਿੱਚ ਸਥਿਤ Kapil Sharma ਦੇ Kaps Cafe ਨੂੰ ਤੀਜੀ ਵਾਰ ਨਿਸ਼ਾਨਾ ਬਣਾਇਆ ਗਿਆ ਹੈ। ਇਹਨਾਂ ਦੇ ਕੈਫੇ ਦੇ ਉੱਤੇ ਤੀਜੀ ਵਾਰ ਗੋਲੀਆਂ ਚਲਾਈਆਂ ਗਈਆਂ ਨੇ। ਸਰੀ ਪੁਲਿਸ ਨੂੰ ਇਸ ਦੀ ਜਾਣਕਾਰੀ ਤਿੰਨ ਵੱਜ ਕੇ ਤਰਤਾਲੀ ਮਿੰਟ ਦੇ ਉੱਤੇ ਅੱਜ ਸਵੇਰੇ ਪ੍ਰਾਪਤ ਹੁੰਦੀ ਹੈ ਔਰ ਜਦੋਂ ਉਹ ਆ ਕੇ ਵੇਖਦੇ ਨੇ ਔਰ ਇਸ ਕੈਫੇ ਦੇ ਵਿੱਚ ਸਟਾਫ ਹੀ ਮੌਜੂਦ ਹੁੰਦਾ ਹੈ, ਪਰ ਗਨੀਮਤ ਇੰਨੀ ਰਹੀ ਕਿ ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਕਿਸੇ ਦੇ ਕੋਈ ਗੋਲੀ ਨਹੀਂ ਵੱਜੀ। ਔਰ ਜਿਹੜੇ ਸ਼ੂਟਰਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ, ਉਹਨਾਂ ਦੇ ਵੱਲੋਂ ਬਕਾਇਦਾ ਵੀਡੀਓ ਵੀ ਰਿਕਾਰਡ ਕੀਤੀ ਗਈ ਹੈ ਔਰ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ ਗਈ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਹੀ ਜ਼ਿੰਮੇਵਾਰੀ ਵੀ ਕਲੇਮ ਕੀਤੀ ਗਈ ਹੈ। ਕੁਲਵੀਰ ਢਿੱਲੋਂ, ਜੋ ਕਿ Lawrence ਬਿਸ਼ਨੋਈ ਗੈਂਗ ਦਾ ਹੀ ਕੋਈ ਮੈਂਬਰ ਹੈ, ਉਸ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ, ਜਿਸ ਦੇ ਵਿੱਚ ਉਸਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਜੋ ਇਹ ਤੀਜੀ ਵਾਰ Kapil Sharma ਦੇ Kaps Cafe ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਇਸ ਦੀ ਜ਼ਿੰਮੇਵਾਰੀ ਕਹਿੰਦੇ ਅਸੀਂ ਲੈ ਰਹੇ ਹਾਂ। ਔਰ ਨਾਲ ਹੀ ਉਹਨਾਂ ਨੇ ਵੀ ਜ਼ਿਕਰ ਕੀਤਾ ਹੈ ਪੈਸੇ ਦੇ ਲੈਣ ਦੇਣ ਨੂੰ ਲੈ ਕੇ। ਕਹਿੰਦੇ ਕਿ ਸਾਡਾ ਕੋਈ ਆਮ ਜਨਤਾ ਦੇ ਨਾਲ, ਆਮ ਪਬਲਿਕ ਦੇ ਨਾਲ ਰੋਲਾ ਨਹੀਂ ਹੈ। ਕਹਿੰਦੇ ਸਾਡਾ ਰੋਲਾ ਉਹਨਾਂ ਦੇ ਨਾਲ ਹੈ ਜੋ ਪੈਸੇ ਨਹੀਂ ਦਿੰਦੇ, ਕੰਮ ਕਰਵਾ ਕੇ ਪੈਸੇ ਨਹੀਂ ਦਿੰਦੇ। ਔਰ ਨਾਲ ਹੀ ਉਹਨਾਂ ਨੇ ਬਾਲੀਵੁੱਡ ਦਾ ਵੀ ਜ਼ਿਕਰ ਕੀਤਾ। ਕਹਿੰਦੇ ਕਿ ਉਹ ਬਾਲੀਵੁੱਡ ਦੇ ਲੋਕ ਵੀ ਜਿਹੜੇ ਨੇ ਉਹ ਜ਼ਰੂਰ ਧਿਆਨ ਦੇਣ, ਜਿਹੜੇ ਕਿ ਧਰਮਾਂ ਦੇ ਖਿਲਾਫ ਬੋਲਦੇ ਨੇ। ਹਾਲਾਂਕਿ ਉਹ ਨਿਸ਼ਾਨਾ ਕਿਸ ਦੇ ਵੱਲ ਹੈ? ਕਿਉਂਕਿ ਇਸ ਤੋਂ ਪਹਿਲਾਂ ਵੀ Kapil Sharma ਦੇ ਦੋ ਵਾਰ ਕੈਫੇ ਦੇ ਉੱਤੇ ਗੋਲੀਆਂ ਚਲਾਈਆਂ ਜਾ ਚੁੱਕੀਆਂ ਨੇ। ਪਹਿਲੀ ਵਾਰ ਜਦੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ ਉਦੋਂ ਇੱਕ ਰਿਲੀਜੀਅਸ ਐਂਗਲ ਦਾ ਜ਼ਿਕਰ ਕੀਤਾ ਜਾਂਦਾ ਹੈ। ਜਿਹੜੀ ਜਥੇਬੰਦੀ ਦੇ ਵੱਲੋਂ, ਜਿਹੜੀ ਗੈਂਗਸਟਰਸ ਦੇ ਵੱਲੋਂ ਇਹ ਰਿਸਪੌਂਸਿਬਿਲਟੀ ਕਲੇਮ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਇੱਕ ਵੱਖਰਾ ਐਂਗਲ ਦਿੱਤਾ ਜਾਂਦਾ ਹੈ। ਦੂਸਰੀ ਵਾਰ ਜਦੋਂ ਇਹ ਅ, ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ Lawrence Bishnoi gang ਜਿਹੜੀ ਹੈ ਇਸ ਦੀ ਜ਼ਿੰਮੇਵਾਰੀ ਕਲੇਮ ਕਰਦੀ ਹੈ। ਤੇ ਤੀਸਰੀ ਵਾਰ ਹੁਣ ਇੱਕ ਵਾਰ ਫੇਰ ਅਜਿਹਾ ਹੋਇਆ ਹੈ ਕਿ Lawrence Bishnoi gang ਦੇ ਹੀ ਮੈਂਬਰ ਕੁਲਵੀਰ ਢਿੱਲੋਂ ਦੇ ਵੱਲੋਂ ਇਸ ਜ਼ਿੰਮੇਵਾਰੀ ਨੂੰ ਕਲੇਮ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਦਾਅਵੇ ਵਾਅਦੇ ਲਗਾਤਾਰ ਕਰ ਰਹੀ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਕੈਫੇ ਦੇ ਬਾਹਰ ਅਸੀਂ ਮੌਜੂਦ ਆ, ਇਸ ਕੈਫੇ ਦੇ ਬਾਹਰ ਪੁਲਿਸ ਨੇ ਆਪਣਾ ਇੱਕ ਟ੍ਰੇਲਰ ਲਗਾਇਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ, ਉਸ ਟ੍ਰੇਲਰ ਦੇ ਉੱਤੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਹੈ। ਬਕਾਇਦਾ ਟ੍ਰੇਲਰ ਖੜਾ ਕੀਤਾ ਹੋਇਆ ਸੀ ਔਰ ਉਸੇ ਟ੍ਰੇਲਰ ਦੇ ਕੋਲ ਖੜੇ ਹੋ ਕੇ ਉਹ ਸ਼ੂਟਿੰਗ ਕਰਕੇ ਗਏ ਨੇ। ਉੱਥੇ ਸ਼ੀਸ਼ੇ ਦੇ ਉੱਤੇ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੰਨਾ ਹੀ ਨਹੀਂ, ਇੱਕ ਪ੍ਰਾਈਵੇਟ ਸਿਕਿਉਰਿਟੀ ਕਾਰ ਵੀ ਖੜੀ ਹੋਈ ਸੀ। ਪੁਲਿਸ ਦੀ ਡੰਮੀ ਕਾਰ ਜਿਹੜੀ ਹੈ ਉਹ ਚੌਵੀ ਅ, ਘੰਟੇ ਤੇ ਖੜੀ ਰਹਿੰਦੀ ਹੈ, ਇੱਥੇ ਮੌਜੂਦ ਰਹਿੰਦੀ ਹੈ। ਜਦੋਂ ਪਹਿਲੇ ਦਿਨ ਇਸ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ ਸੀ, ਉਸ ਦਿਨ ਤੋਂ ਬਾਅਦ ਹੀ ਇਸ ਕੈਫੇ ਦੇ ਬਾਹਰ ਪੁਲਿਸ ਕਾਰ ਨੂੰ ਖੜਾ ਕਰ ਦਿੱਤਾ ਗਿਆ ਸੀ। ਇੱਕ ਤਰੀਕੇ ਨਾਲ ਪੁਲਿਸ ਪ੍ਰੈਜ਼ੈਂਸ ਨੂੰ ਜਿਹੜਾ ਸੀਗਾ ਇੱਥੇ ਦਿਖਾਇਆ ਗਿਆ ਸੀਗਾ। ਪਰ ਲਗਾਤਾਰ ਇਹ ਜਿਹੇ ਇਨਸੀਡੈਂਟਸ ਔਰ ਇੱਕੋ ਕੈਫੇ ਨੂੰ ਤਿੰਨ ਵਾਰ ਟਾਰਗੇਟ ਕਰਨਾ, ਇਹ ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੈਗੀ ਹੈ ਕਿ ਹੁਣ ਜਿਹੜੇ ਸ਼ੂਟਰ ਨੇ ਉਹਨਾਂ ਨੂੰ ਖੌਫ ਕਿਸ ਦਾ ਹੈ? ਨਾ ਕੋਈ ਪ੍ਰਾਈਵੇਟ ਸਿਕਿਉਰਿਟੀ ਦਾ ਖੌਫ ਹੈ, ਨਾ ਪੁਲਿਸ ਦਾ ਖੌਫ ਹੈ। ਪੁਲਿਸ ਦੀ ਡੰਮੀ ਕਾਰ ਖੜੀਆਂ ਹੋਈਆਂ ਨੇ, ਉਸ ਦਾ ਵੀ ਉਹ ਖੌਫ ਨਹੀਂ ਖਾ ਰਹੇ। ਜਨਤਾ ਇਸ ਬਾਰੇ ਸੋਚ ਕੇ ਹੈਰਾਨ ਹੁੰਦੀ ਹੈ ਕਿ ਅਸੀਂ ਕੀ ਕਰੀਏ, ਕਿਸ ਪਾਸੇ ਨੂੰ ਜਾਈਏ, ਔਰ ਸਰੀ ਦੇ ਵਿੱਚ ਅਜਿਹੇ ਹਾਲਾਤ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਥੋੜ੍ਹੇ ਦਿਨ ਪਹਿਲਾਂ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਛੱਬੀ ਸਾਲਾ ਇੰਟਰਨੈਸ਼ਨਲ ਸਟੂਡੈਂਟ ਕੁੜੀ ਹੈ, ਉਸ ਦੇ ਸ਼ੋਲਡਰ ਦੇ ਵਿੱਚ ਜਾ ਕੇ ਗੋਲੀ ਵੱਜਦੀ ਹੈ। ਔਰ ਇਸ ਤੋਂ ਪਹਿਲਾਂ ਛੇ ਅਕਤੂਬਰ ਵਾਲੇ ਦਿਨ ਤਾਂ ਇੱਕੋ ਦਿਨ ਦੇ ਵਿੱਚ ਸਰੀ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਸ਼ੂਟਿੰਗ ਜਿਹੜੀ ਹੈਗੀ ਹੈ ਉਹ ਹੋ ਜਾਂਦੀ ਹੈ। ਦਾਅਵੇ ਵਾਅਦੇ ਲਗਾਤਾਰ ਕੀਤੇ ਜਾਂਦੇ ਨੇ, ਲਗਾਤਾਰ ਜਿਹੜੀਆਂ ਨੇ ਉਹ ਗੱਲਾਂ ਕਹੀਆਂ ਜਾਂਦੀਆਂ ਨੇ। ਸਾਡੇ ਨਾਲ ਕੁਝ ਸਰੀ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਇਸ ਤਮਾਮ ਘਟਨਾਵਾਂ ਨੂੰ ਵੇਖ ਰਹੇ ਨੇ। ਬਾਈ ਜੀ, ਲਗਾਤਾਰ ਅਜਿਹੇ ਇਨਸੀਡੈਂਟਸ, ਇਹ ਕੋਈ ਪਹਿਲੀ ਵਾਰ ਦੀ ਘਟਨਾ ਨਹੀਂ ਹੈ, ਤੀਜੀ ਵਾਰ ਇੱਕੋ ਹੀ ਕੈਫੇ ਨੂੰ ਨਿਸ਼ਾਨਾ ਬਣਾਉਣਾ, ਸਰੀ ਵਾਸੀ ਕੀ ਸੋਚ ਰਹੇ ਨੇ ਕੁਲਵਿੰਦਰ ਜੀ?
ਹਾਂ, ਇੱਕ ਪਾਸੇ ਗੁੱਸਾ ਵੀ ਆਉਂਦਾ ਜੀ, ਇੱਕ ਪਾਸੇ ਹਾਸਾ ਵੀ ਆਉਂਦਾ। ਕੋਈ ਇੱਥੇ ਡਮੀ ਕਾਰ ਪੁਲਿਸਾਂ ਦੀ ਖੜੀ ਨੂੰ ਕਿੰਨਾ ਟਾਈਮ ਹੋ ਗਿਆ ਜੀ, ਤੇ ਫੇਰ ਵੀ ਗੋਲੀਆਂ ਚਲਾ ਗਏ। ਤੇ ਆਪਾਂ ਮੇਅਰ ਨੂੰ ਜਾਂ ਆਪਣੇ ਜਿਹੜੇ ਇਲੈਕਟਡ ਅਫੀਸ਼ੀਅਲਸ ਨੂੰ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਮਾੜਾ ਮੋਟਾ ਸਿਰ ਜੋੜ ਕੇ ਕੁਛ ਨਾ ਕੁਛ ਇਹਦਾ ਹੱਲ ਕੱਢੋ, ਕਿਉਂਕਿ ਜੇ ਆਪਾਂ ਸਾਹਮਣੇ ਪਾਸੇ ਦੇਖਦੇ ਹਾਂ, ਉੱਥੇ ਇੱਕ ਡੇ ਕੇਅਰ ਆ, ਨਿੱਕੇ ਬੱਚਿਆਂ ਦਾ ਡੇ ਕੇਅਰ ਆ, ਇੱਥੇ ਆਲੇ ਦੁਆਲੇ ਰੈਜ਼ੀਡੈਂਟਸ ਵੀ ਰਹਿੰਦੇ, ਉੱਤੇ ਵੀ ਰੈਜ਼ੀਡੈਂਟਸ ਰਹਿੰਦੇ ਆ, ਤੇ ਰਾਤ ਵੀ ਜਿਵੇਂ ਦੱਸਦੇ ਆ ਵੀ ਸੀਗੇ ਜਿਹੜੇ EMPLOYEES ਆ ਉਹ ਵੀ ਹਜੇ ਵਿੱਚੇ ਸੀਗੇ।
ਜੀ।
ਜਿਵੇਂ ਤੁਸੀਂ ਮੈਂਸ਼ਨ ਕੀਤਾ ਵੀ ਇੱਕ ਵਿਚਾਰੀ ਆਪਣੀ ਭੈਣ ਦੇ ਮੋਢੇ ਦੇ ਵਿੱਚ ਗੋਲੀ ਵੱਜੀ, ਜਿਹੜੀ ਰਾਤ ਨੂੰ ਘਰੇ ਆਪਦੇ ਸੌਣ ਲੱਗੀ ਸੀਗੀ। ਸੋ ਇਹ ਹੁਣ ਦਿਨੋਂ ਦਿਨ ਗੱਲ ਵੱਧਦੀ ਜਾਂਦੀ ਵੀ ਤੀਜੀ ਵਾਰੀ ਇੱਕ ਜਗ੍ਹਾ ਤੇ ਅਟੈਕ ਕਰਨਾ। ਆਮ ਮੈਂ ਤਾਂ ਸ਼ੂਟਰ ਨੂੰ ਵੀ ਕਹਿੰਦਾ ਵੀ ਮਾੜੀ ਮੋਟੀ ਤੁਸੀਂ ਅਕਲ ਵਰਤੋ, ਜੇ ਤੁਹਾਡੀ ਕੋਈ ਰੰਜਿਸ਼ ਹੈਗੀ ਆ ਵੀ ਸਿੱਧਾ ਉਹਦੇ ਜਾ ਕੇ ਹਿੱਕ 'ਚ ਵੱਜੋ। ਵੀ ਜਿਹੜੇ ਟੈਕਸ ਡਾਲਰ ਵੇਸਟ ਹੁੰਦੇ ਆ, ਪੁਲਿਸ ਦੀਆਂ ਗੱਡੀਆਂ, ਰਿਸੋਰਸਸ, ਇਨਵੈਸਟੀਗੇਸ਼ਨਸ, ਆਮ ਸਰੀ ਦਾ ਨਾਂ ਇੰਨਾ ਬਦਨਾਮ ਹੁੰਦਾ। ਕੋਈ ਤੁਹਾਡੇ ਕੋਲ ਪੰਗਾ ਹੈਗਾ ਸੱਤ ਸਮੁੰਦਰੋਂ ਪਾਰ, ਉੱਥੇ ਜਾ ਕੇ ਉਹਦੀ ਜਾ ਕੇ ਹਿੱਕ 'ਚ ਵੱਜੋ, ਉਹਨੂੰ ਪੁੱਛੋ ਵੀ ਕੀ ਉਹਨੇ ਗਲਤ ਕੀਤਾ, ਕੀ ਉਹਨੇ ਗਲਤ ਬੋਲਿਆ। ਜਿਵੇਂ ਹੁਣ ਰੂਮਰਸ ਚੱਲਦੇ ਆ ਵੀ ਜੇ ਉਹਨੇ ਕੋਈ ਨੈਗੇਟਿਵ ਕਮੈਂਟ ਕੀਤੇ ਆ, ਉਹ ਸਿੱਧੀ ਉਹਦੇ ਨਾਲ ਜਾ ਕੇ ਗੱਲਬਾਤ ਕਰੋ। ਇਹ ਕੀ ਵੀ ਤੁਸੀਂ ਗੋਲੀਆਂ ਚਲਾ ਗਏ, ਤਮਾਸ਼ਾ ਦੇਖੀ ਜਾਂਦੇ ਆ, ਤੇ ਜਿਹੜਾ ਸਰੀ ਦਾ ਰਿਸੋਰਸਸ, ਜਿਹੜਾ ਪੈਸਾ ਆਪਣੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਲੱਗ ਸਕਦਾ, ਉਹ ਇੱਥੇ ਵੇਸਟ ਹੋ ਰਿਹਾ, right? So everybody has to get together, ਕਿਉਂਕਿ ਬਦਨਾਮੀ ਬਹੁਤ ਹੋ ਰਹੀ ਹੈ ਸਿਟੀ ਦੀ।
ਜੀ, ਸਿਟੀ ਦੀ ਬਦਨਾਮੀ ਹੋ ਰਹੀ ਹੈ। ਹਾਲਾਂਕਿ ਸਿਟੀ ਇਸ ਦੇ ਉੱਤੇ ਆਪਣੇ ਤੌਰ ਦੇ ਉੱਤੇ ਗੱਲ ਕਹਿੰਦੀ ਹੈ, ਕਹਿੰਦੀ ਹੈ ਕਿ ਅਸੀਂ ਐਕਸਟੋਰਸ਼ਨ ਟਿਪ ਲਾਈਨ ਦੇ ਵਾਸਤੇ ਜੋ ਹੈ ਪੈਸੇ ਮੁਹੱਈਆ ਕਰਵਾ ਰਹੇ ਹਾਂ, ਜੇਕਰ ਕਿਸੇ ਦੇ ਕੋਲ ਕੋਈ ਐਕਸਟੋਰਸ਼ਨ ਦੇ ਰਿਲੇਟਡ ਕੋਈ ਜਾਣਕਾਰੀ ਹੈ ਤਾਂ ਉਹ ਜਾਣਕਾਰੀ ਸਾਂਝੀ ਕਰੋ, ਔਰ ਜੇਕਰ ਉਸ ਦੇ ਨਾਲ ਕੋਈ ਅਰੈਸਟ ਬਣਦੀ ਹੈ, ਹੁੰਦੀ ਹੈ, ਤਾਂ ਅਸੀਂ ਕਹਿੰਦੇ ਕਿ ਉਸ ਨੂੰ ਰਿਵਾਰਡ ਵੀ ਦੇਵਾਂਗੇ। ਪਰ ਲਗਾਤਾਰ ਅਜਿਹੀਆਂ ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਇਸ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਰਿਵਾਰਡ ਦੇ ਉੱਤੇ ਧਿਆਨ ਦੇਣ ਦੀ ਲੋੜ ਨਹੀਂ। ਲੋਕ ਰਿਵਾਰਡ ਨਹੀਂ, ਲੋਕ ਪੀਸ ਚਾਹੁੰਦੇ ਨੇ, ਲੋਕ ਸ਼ਾਂਤੀ ਚਾਹੁੰਦੇ ਨੇ, ਤਾਂ ਕਿ ਉਹ ਖੁੱਲੇ ਹਵਾ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਸਰੀ ਦੇ ਵਿੱਚ ਅਜਿਹੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਚਿੰਤਾ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। Kaps Cafe ਦੇ ਉੱਤੇ ਤੀਜੀ ਵਾਰ ਗੋਲੀਆਂ ਚਲਾਈਆਂ ਗਈਆਂ ਨੇ। ਪਹਿਲੀ ਵਾਰ ਇਹ ਜੁਲਾਈ ਮਹੀਨੇ ਦੇ ਵਿੱਚ ਚਲਾਈਆਂ ਗਈਆਂ ਸੀ, ਫਿਰ ਅਗਸਤ ਮਹੀਨੇ ਦੇ ਵਿੱਚ ਚਲਾਈਆਂ ਗਈਆਂ। ਸਪਟੈਂਬਰ ਦਾ ਮੰਥ ਜੋ ਹੈ ਉਹ ਬੰਦ ਰਹਿੰਦਾ ਕੈਫੇ, ਅਕਤੂਬਰ ਦੇ ਵਿੱਚ ਜਿਵੇਂ ਹੀ ਕੈਫੇ ਖੁੱਲਦਾ ਹੈ ਔਰ ਉਸ ਤੋਂ ਬਾਅਦ ਇਹ ਤੀਜੀ ਵਾਰ ਗੋਲੀਆਂ ਜਿਹੜੀਆਂ ਨੇ ਇਹਨਾਂ ਦੇ ਕੈਫੇ ਦੇ ਉੱਤੇ ਚਲਾ ਦਿੱਤੀਆਂ ਜਾਂਦੀਆਂ ਨੇ। ਦੇਖਣਾ ਹੋਊਗਾ, ਦਾਅਵੇ ਵਾਅਦੇ ਲਗਾਤਾਰ ਪੁਲਿਸ ਕਰ ਰਹੀ ਹੈ। ਅੱਜ ਵੀ ਇੱਕ ਵੱਡੀ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਆਰਸੀਐਮਪੀ ਆਫਿਸ ਦੇ ਹੈੱਡਕੁਆਰਟਰਸ ਦੇ ਉੱਤੇ ਰੱਖੀ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਬਲਿਕ ਸੇਫਟੀ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਕੋਈ ਅਨਾਉਂਸਮੈਂਟਸ ਨੇ। ਤੁਹਾਡੇ ਧਿਆਨ ਦੇ ਵਿੱਚ ਹੋਊਗਾ ਕਿ Lawrence ਬਿਸ਼ਨੋਈ ਗੈਂਗ ਨੂੰ ਵੀ ਖਾਸ ਤੌਰ ਦੇ ਉੱਤੇ ਟੈਰਰਿਸਟ ਆਰਗੇਨਾਈਜੇਸ਼ਨ ਜਿਹੜਾ ਹੈ ਉਹ ਐਲਾਨ ਦਿੱਤਾ ਗਿਆ ਹੈ। ਪਰ ਇਹਨਾਂ ਦਾਅਵਿਆਂ ਦਾ, ਇਹਨਾਂ ਵਾਅਦਿਆਂ ਦਾ ਕੀ ਫਾਇਦਾ ਜਦ ਤੱਕ ਕਿਸੇ ਕੰਕਰੀਟ ਨਤੀਜੇ ਦੇ ਉੱਤੇ ਕੋਈ ਚੀਜ਼ ਜਿਹੜੀ ਹੈ ਉਹ ਪਹੁੰਚਦੀ ਹੋਈ ਨਜ਼ਰ ਨਹੀਂ ਆਉਂਦੀ, ਕੋਈ ਹੱਲ ਨਹੀਂ ਹੁੰਦਾ ਹੋਇਆ ਨਜ਼ਰ ਆਉਂਦਾ, ਇਹ ਗ੍ਰਿਫਤਾਰੀਆਂ ਹੁੰਦੀਆਂ ਹੋਈਆਂ ਨਜ਼ਰ ਨਹੀਂ ਆਉਂਦੀਆਂ, ਉਦੋਂ ਤੱਕ ਇਹਨਾਂ ਅਨਾਉਂਸਮੈਂਟਸ ਦਾ ਵੀ ਕੀ ਫਾਇਦਾ? ਲੋਕ ਇਹੀ ਕਹਿ ਰਹੇ ਨੇ ਕਿ ਸਾਨੂੰ ਸ਼ਾਂਤੀ ਚਾਹੀਦੀ ਹੈ, ਸਾਨੂੰ ਉਹ ਕੈਨੇਡਾ ਚਾਹੀਦਾ ਜਿਹੜਾ ਕਿ ਕੈਨੇਡਾ ਪਹਿਲਾਂ ਹੋਇਆ ਕਰਦਾ ਸੀ। ਰੈਡ ਐਫਐਮ ਦੇ ਲਈ Gagandeep Singh ਦੀ Report.